ਆਉਣਾ।
ਕੋਈ ਨਹੀਂ ਮੰਮੀ, ਬੇਦਖਲ ਕਰਨਾ ਕਿਤੇ ਨਹੀਂ। ਮਹਾਰਾਜ ਨੇ ਚਾਰ ਚਾਰ ਵਾਰੇ, ਤੂੰ ਇੱਕ ਵਾਰ ਨਹੀਂ ਵੇਖੀ ਹੋ ਜੂ।
ਨਹੀਂ ਨਹੀਂ ਪੁੱਤ ਨਹੀਂ, ਐਡੀ ਗੱਲ ਨਾ ਮੈਨੂੰ ਕਹਿ ਮਨਪ੍ਰੀਤ, ਮੈਂ ਤੇਰੀਆਂ ਅੱਖਾਂ ਤੇ ਨਹੀਂ ਪਾਉਂਦੀ ਮੈਂ ਤੇਰੇ
ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ, ਸੰਗਤ ਅੱਗੇ, ਹਨਾ, ਤੂੰ ਮੰਗ ਲੀਆਂ, ਹੁਣ ਕਰਨਾ ਕੀ? ਮੈਂ ਵੀ ਸਿੱਖ ਹਾਂ। ਸਾਡੇ ਸਿੱਖ ਇਤਿਹਾਸ 'ਚ ਕਿੱਥੇ ਲਿਖਿਆ ਹੋਇਆ ਵੀ ਸਿੱਖ?
Manpreet ਮੰਨੇ ਨੇ ਜਦੋਂ ਦਾ ਭਾਈ jagtar singh hawara ਨੂੰ ਗਲਤ ਬੋਲਿਆ ਤਾਂ ਉਦੋਂ ਦਾ ਹੀ ਡਰਿਆ ਪਿਆ Manpreet manna. Manpreet ਮੰਨੇ ਨੇ ਇੱਕ ਵੀਡੀਓ ਵਿੱਚ ਇਹ ਗੱਲ ਆਖੀ ਸੀ ਵੀ ਮੈਨੂੰ ਇੱਕ ਵਾਰ ਦਰਬਾਰ ਸਾਹਿਬ ਮੱਥਾ ਟੇਕ ਲੈਣ ਦਿਓ, ਉਸ ਤੋਂ ਬਾਅਦ ਚਾਹੇ ਮਾਰ ਦਿਓ ਮੈਨੂੰ। ਅੱਖਾਂ ਦੇ ਵਿੱਚੋਂ ਹੰਝੂ ਰੋ ਰਿਹਾ ਤੇ ਹੁਣ ਇੱਕ ਵੀਡੀਓ ਹੋਰ ਅਪਲੋਡ ਕੀਤੀ ਹੈ ਜਿਸ ਦੇ ਵਿੱਚ ਉਹ ਆਪਣੀ ਮਾਤਾ ਦੇ ਨਾਲ ਗੱਲ ਕਰ ਰਿਹਾ। ਮਾਂ ਵੀ ਅੱਗੋਂ ਭਾਵੁਕ ਆ ਤੇ ਅੱਗੋਂ Manpreet manna ਵੀ ਇਹੀ ਗੱਲ ਬੋਲ ਰਿਹਾ ਕਿ ਸਾਡੇ ਗੁਰੂਆਂ ਸਾਹਿਬਾਨਾਂ ਨੇ ਵੀ ਆਪਣੇ ਪੁੱਤ ਵਾਰ ਦਿੱਤੇ ਸੀ, ਤੂੰ ਵੀ ਇੱਕ ਵਾਰ ਦੀ। ਇਦਾਂ ਦੀਆਂ ਗੱਲਾਂ Manpreet manna ਬੋਲ ਰਿਹਾ। ਕਿਤੇ ਨਾ ਕਿਤੇ ਡਰ ਪੈ ਗਿਆ ਮਨਪ੍ਰੀਤ ਮੰਨੇ ਨੂੰ ਕਿ ਹੁਣ ਮੈਨੂੰ ਛੱਡਣਾ ਤਾਂ ਹੈ ਨਹੀਂ, ਕਿਉਂਕਿ ਗਲਤ ਪੰਗਾ ਲੈ ਲਿਆ ਉਸਨੇ ਇਸ ਵਾਰ। ਪਹਿਲਾਂ ਤਾਂ ਚੱਲੀ ਗਿਆ ਸੋਸ਼ਲ ਮੀਡੀਆ ਤੇ ਜੋ ਵੀ ਡਰਾਮੇਬਾਜ਼ੀ ਕਰਦੇ ਸੀ, preem dhillon ਦੇ ਨਾਲ ਕੰਟਰੋਵਰਸੀ ਚੱਲੀ ਸੀ ਜਾਂ ਕਿਸੇ ਹੋਰ ਨਾਲ, ਪਰ ਇਸ ਵਾਰ ਭਾਈ jagtar singh hawara ਨੂੰ ਬੋਲ ਕੇ ਉਸਨੇ ਬਹੁਤ ਵੱਡਾ ਪੰਗਾ ਲੈ ਲਿਆ ਪੰਜਾਬੀਆਂ ਨਾਲ। ਕਿਤੇ ਨਾ ਕਿਤੇ ਸ਼ਰਮ ਤਾਂ ਉਸਨੂੰ ਵੀ ਆ ਰਹੀ ਆ, ਕਿਉਂਕਿ ਉਸਦੇ ਮਾਪਿਆਂ ਨੇ ਜਿਸ ਹਿਸਾਬ ਨਾਲ mafi ਮੰਗੀ ਆ, ਪੂਰੇ ਦੇਸ਼ ਵਿਦੇਸ਼ 'ਚ ਬੈਠੇ ਪੰਜਾਬੀਆਂ ਤੋਂ mafi ਮੰਗੀ ਆ ਕਿ ਜੋ ਕੀਤਾ ਗਲਤ ਕੀਤਾ, ਅਸੀਂ mafi ਮੰਗਦੇ ਹਾਂ। ਸੁਣ ਕੇ ਤਾਂ ਅੱਥਰੂ ਆ ਜਾਂਦੇ ਨੇ ਅੱਖਾਂ ਦੇ ਵਿੱਚੋਂ, ਕਿਉਂਕਿ ਬਜ਼ੁਰਗ ਇਸ ਤਰ੍ਹਾਂ mafi ਮੰਗਣ ਇਹ ਕੋਈ ਚੰਗੀ ਗੱਲ ਨਹੀਂ। ਇਹ ਸਭ ਉਹਨਾਂ ਨੂੰ ਆਪਣੇ ਪੁੱਤ ਕਾਰਨ ਸਹਿਣਾ ਪੈ ਰਿਹਾ ਤੇ ਉਹ ਸਹਿ ਰਹੇ ਨੇ। ਤੁਸੀਂ ਵੀ ਦੇਖੋ ਹੁਣ ਕਿਸ ਤਰ੍ਹਾਂ ਭਾਵੁਕ ਹੋ ਰਿਹਾ, ਅੱਗੋਂ ਮਾਤਾ ਵੀ ਭਾਵੁਕ ਆ ਤੇ Manpreet manna ਵੀ ਭਾਵੁਕ ਆ। ਇੱਕ ਵੀਡੀਓ ਦੇ ਵਿੱਚ ਕਾਲ ਰਾਹੀਂ ਗੱਲ ਕੀਤੀ ਤੇ ਉਸਨੇ ਵੀਡੀਓ ਅਪਲੋਡ ਕੀਤੀ। ਦੇਖੋ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਆਪਣਾ ਕਮੈਂਟਾਂ ਵਿੱਚ ਰਾਏ ਦਿਓ, ਮਨਪ੍ਰੀਤ ਮੰਨੇ ਬਾਰੇ ਤੁਸੀਂ ਕੀ ਸੋਚਦੇ ਹੋ?
ਮੈਂ ਕਹਿੰਦਾ ਆਪਾਂ ਨੇ ਬੇਦਖਲ ਨਹੀਂ ਕਰਨਾ, ਆਪਾਂ ਨੇ ਆਪਣਾ ਬੰਦਾ ਸਹੀ ਸਲਾਮਤ ਲੈ ਕੇ ਆਉਣਾ ਪੁੱਤ।
ਕੋਈ ਨਹੀਂ ਮੰਮੀ, ਬੇਦਖਲ ਕਰਨਾ ਕਿਤੇ ਨਹੀਂ। ਮਹਾਰਾਜ ਨੇ ਚਾਰ ਚਾਰ ਵਾਰੇ, ਤੂੰ ਇੱਕ ਵਾਰ ਨਹੀਂ ਵੇਖੀ ਹੋ ਜੂ।
ਨਹੀਂ ਨਹੀਂ ਪੁੱਤ ਨਹੀਂ, ਐਡੀ ਗੱਲ ਨਾ ਮੈਨੂੰ ਕਹਿ ਮਨਪ੍ਰੀਤ, ਮੈਂ ਤੇਰੀਆਂ ਅੱਖਾਂ ਤੇ ਨਹੀਂ ਪਾਉਂਦੀ ਪੁੱਤ। ਮੈਂ ਤੇਰੇ ਬੀਬੀ ਦੇ ਅੰਦਰ ਪੁੱਛ ਕੇ ਦੇਖ ਲੈ ਕਿਵੇਂ ਤੜਫਦੀ ਹੈ।
ਮੰਨਿਆ ਮੰਮੀ ਗਲਤੀ ਹੋ ਗਈ, ਚੱਲ ਹਨਾ, ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ।
ਤੇਰੇ ਨਾਲ। ਹਾਂ
ਮੰਨਿਆ ਗਲਤੀ ਹੋ ਗਈ, ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ, ਸੰਗਤ ਅੱਗੇ, ਹਨਾ, ਤੂੰ ਮੰਗ ਲੀਆਂ, ਹੁਣ ਕਰਨਾ ਕੀ ਆ?
ਹਾਂ ਹਾਂ। ਕੋਈ ਨਾ ਪੁੱਤ, ਬਸ ਕੋਈ ਨਾ, ਹੁਣ ਜਥੇਦਾਰ ਨਾਲ ਗੱਲ ਕਰਕੇ ਆਪਾਂ ਨੇ ਸਾਰਾ ਮਸਲਾ ਹੱਲ ਕਰ ਦੇਣਾ, ਠੀਕ ਹੈ? ਹੁਣ ਕੱਲ੍ਹ ਨਹੀਂ ਚਰਚਾ ਨਹੀਂ ਆਪਾਂ ਨੂੰ।
ਮੈਨੂੰ ਕੋਈ ਡਰ ਪੈ ਤਾਂ ਦੇਖ ਮੰਮੀ, ਤੈਨੂੰ ਪਤਾ ਨਿੱਕੇ ਹੁੰਦੇ ਤੇ ਗੁਰੂ ਘਰ ਰਿਹਾ ਨਾ, ਮਹਾਰਾਜ ਦੀ ਸੰਥਿਆ ਲਈ ਆ, ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈ ਆ, ਤਿੰਨ ਸਾਲ ਸੇਵਾ ਕਰਦਾ ਰਿਹਾ ਸਾਰੀ ਜ਼ਿੰਦਗੀ।
ਹਾਂ, ਸੱਚੀ ਗੱਲ। ਹਾਂ ਬਸ।
ਜਦਾਂ ਕੈਨੇਡਾ ਆਇਆ, ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆਹ ਲਾ ਲਿਓ ਜਾਂ ਲੋਕਾਂ ਤੇ ਹੀ ਲਾਇਆ।
ਹਾਂ ਸੱਚੀ ਕੋਈ ਕੋਈ
ਤੈਨੂੰ ਇਹ ਵੀ ਚੇਤਾ ਹੋਊਗਾ ਕਿ ਨਾ ਤੇਰੇ ਗਲ ਚੋਂ ਲਹਾ ਕੇ, ਕੰਨਾਂ ਚੋਂ ਲਹਾ ਕੇ ਵੀ ਕੁੜੀ ਦੇ ਪਾਈਆਂ ਨੇ ਪਾ ਨਾ।
ਕੋਈ ਹਾਂ ਪੁੱਤ, ਸਾਰੀ ਸਾਹੀ ਹੋ ਗਈਆਂ ਤੇਰੇ। ਉਹ ਬੰਦੇ ਨਾ ਸਾਹਿਬਜ਼ਾਦੇ ਬਣ ਕੇ ਕੱਲ ਮੇਰੇ ਮੇਰੇ ਘਰ ਆਈਆਂ ਪੁੱਤ, ਤੇਰੀ ਮਦਦ ਕਰ।
ਪਰ ਮੰਮੀ, ਮੰਨਿਆ ਵੀ ਚਲੋ ਗਲਤੀ ਹੋ ਗਈ, ਇਹਦੀ ਸਜ਼ਾ ਮੈਨੂੰ ਅਕਾਲ ਤਖਤ ਸਾਹਿਬ ਦੇ ਦੇਵੇ ਹਨਾ, ਵੀ ਭਾਈ ਮਨਪ੍ਰੀਤ ਵੀ ਤੇਰੀ ਆਹ ਸ- ਸਜ਼ਾ ਹਨਾ, ਮੈਂ ਸਿਰ ਮੱਥੇ ਲਾਉਂਗਾ, ਮੈਂ ਲੀਕਾਂ ਕੱਢ ਦੂੰ ਇੱਥੇ, ਲੱਖ ਵਾਰ ਮਾਫੀ ਮੰਗ ਲੈਣਾ ਜਿਹੜੇ ਵੀ ਚਾਹੁੰਦੇ ਨੇ ਹਨਾ।
ਉਹਨਾਂ ਨੇ ਹਾਂ ਦੇਣਗੇ ਹਾਂ ਹਾਂ
ਪਰ ਇਹ ਥੋੜ੍ਹਾ ਨਾ, ਮੈਂ ਵੀ ਸਿੱਖ ਹਾਂ, ਸਾਡੇ ਸਿੱਖ ਇਤਿਹਾਸ 'ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ-ਬਾਰ ਲੀਕਾਂ ਕਢਵਾਉਣ ਤੇ ਪੈਰੀਂ ਹੱਥ ਲਵਾਉਣ ਤੇ ਝੁਕਾਉਣ, ਬੋ ਡਾਊਨ ਕਰਨ ਮੇਰੇ ਟੱਬਰ ਨੂੰ।
ਹਾਂ। ਕੋਈ ਉਹਨਾਂ ਨੇ ਤਾਂ ਉਹਨਾਂ ਨੂੰ ਤਾਂ ਕੰਜਰਾਂ ਨੂੰ ਉਹਨਾਂ ਨੇ ਜਥੇਦਾਰ ਨੂੰ ਕੱਲ ਮੈਸੇਜ ਕਰਤਾ, ਕਹਿੰਦਾ ਮੇਰੀ ਸੁਣ ਲਓ ਗੱਲ, ਹੁਣ ਤੁਸੀਂ ਮਾਫੀ ਜਿੱਦਣ।